ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਦੋ jersey ਹੀਫਰ ਦਿਖਾਊਂਗਾ, ਬਹੁਤ ਸੋਹਣੀਆਂ ਚੰਗੇ ਰਿਕਾਰਡ ਵਾਲੀਆਂ ਬਾਈ ਜੀ ਹੁਣ ਦੱਸਦੇ ਆ, ਪੰਜਾਬ ਵਾਲੀਆਂ ਹੀਫਰ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਦੋਸਤੋ, ਇੱਕ ਨੰਬਰ ਕਾਫੀ ਕਲਰ ਦੀ jersey ਤੋਂ ਮੂੰਹ ਤੋਂ ਖੀਰੀ ਆ, ਤੇਰਾਂ ਚੌਦਾਂ ਮਹੀਨੇ ਬਾਈ ਜੀ ਹੁਣੇ ਕਹਿੰਦੇ ਏਜ ਆ ਵੱਛੀ ਦੀ, ਪੰਜਾਬ ਵਾਲੀ ਵੱਛੀ ਆ, ਚੰਗੇ ਸੀਮਨ ਵਾਲੀ ਬਾਈ ਜੀ ਹੁਣ ਦੱਸਦੇ ਆ। ਬਾਕੀ ਦੋਸਤੋ, ਬੂਥੀ ਬਾਥੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਕੰਨ ਆ, ਬੋਦੀ ਵਾਲੀ ਵੱਛੀ ਆ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ, ਆਉਣ ਵਾਲੇ ਸਮੇਂ ਚੰਗੀ ਵਹਿੜ ਤਿਆਰ ਹੋ ਜੂ ਘਰੇ। ਬਾਕੀ ਦੋ ਨੰਬਰ ਤੇ ਦੋਸਤੋ ਬਿਸਕੁਟੀ ਰੰਗ ਦੀ ਹੀਫਰ, ਇਹ ਬਾਈ ਜੀ ਹੁਣੇ ਕਹਿੰਦੇ ਪੰਦਰਾਂ ਮਹੀਨੇ ਦੀ ਏਜ ਆ, ਮੂੰਹ ਤੋਂ ਇਹ ਵੀ ਖੀਰੀ ਆ। ਦੋਸਤੋ, ਬੂਥੀ ਬਾਥੀ ਇਹਦੀ ਬਹੁਤ ਸੋਹਣੀ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਦੋਸਤੋ, ਵੱਛੀਆਂ ਦੋਨੇ ਬਹੁਤ ਸੋਹਣੀਆਂ, ਬਾਕੀ ਬੂਥੀ ਬਾਥੀ ਵੇਚ ਸਕਦੇ, ਚੰਗੇ ਸੀਮਨ ਵਾਲੀਆਂ ਬਾਈ ਜੀ ਹੁਣ ਦੱਸਦੇ ਆ। ਇੱਕ ਦੀ ਤੇਰਾਂ ਚੌਦਾਂ ਮਹੀਨੇ ਏਜ ਆ, ਇੱਕ ਦੀ ਪੰਦਰਾਂ ਮਹੀਨੇ ਏਜ ਆ। ਦੋਸਤੋ, ਵੱਛੀਆਂ ਦੋਨੇ ਹੀ ਸੋਹਣੀਆਂ, ਥਣ ਬਹੁਤ ਸੋਹਣੇ ਨਿਖਰਵੇਂ, ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਸ਼ਾਂਗ ਭੂਰਾ ਵੀ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼। ਬਾਕੀ ਦੋਸਤੋ, ਚੰਗੀਆਂ ਸੰਭੀਆਂ ਹੋਈਆਂ ਵੱਛੀਆਂ ਪੰਜਾਬ ਵਾਲੀਆਂ ਤੇ ਬਾਈ ਜੀ ਹੁਣੇ ਚੰਗੇ ਸੀਮਨ ਵਾਲੀਆਂ ਦੱਸਦੇ ਆ। ਬਾਕੀ ਜੇ ਕੋਈ ਭੈਣ ਭਰਾ ਸਾਂਭਦਾ ਵਾ, ਚੰਗੀ ਸੇਵਾ ਸੰਭਾਲ ਗੌਰ ਕਰਦਾ, ਦੋਸਤੋ ਆਉਣ ਵਾਲੇ ਸਮੇਂ 'ਚ ਚੰਗੀਆਂ ਵਹਿੜਾਂ ਤਿਆਰ ਹੋ ਜਾਣੀਆਂ ਘਰੇ। ਪ੍ਰਾਈਸ ਬਾਈ ਨੇ ਰੱਖਿਆ ਹੋਇਆ ਵੱਛੀਆਂ ਦਾ, ਇੱਕ ਦਾ ਸੋਲਾਂ ਹਜ਼ਾਰ ਰੁਪਈਆ, ਜੋੜੇ ਦਾ ਬੱਤੀ ਹਜ਼ਾਰ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।